ਤਾਂ ਸਭ ਤੋਂ ਪਹਿਲਾਂ ਦੋ ਸ਼ੋਕਮਤੇ ਬੀਤ ਕੇ ਵਿੱਚ ਪਾਸ ਕੀਤੇ ਗਏ ਇੱਕ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਸਤਕਾਰਯੋਗ ਸਿੰਘ ਸਾਹਿਬ ਜਗਕਰ ਸਾਹਿਬ ਸ਼੍ਰੀ ਕਾਉਟਕ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦੇ ਬਹੁਤ ਨੇੜਲੇ ਰਿਸ਼ਤੇਦਾਰ ਉਹਨਾਂ ਦੇ ਬਹਿਣੋਈ ਸਰਦਾਰ ਗੁਰਵਿੰਦਰ ਸਿੰਘ ਜੀ ਕੱਲ ਇੱਕ ਸੜਕ ਹਾਦਸੇ ਦੇ ਵਿੱਚ ਸਦੀਗੀ ਨੂੰ ਛੋੜ ਦੇ ਗਏ। ਸੁਪਰ ਗੱਜ ਸਾਹਿਬ ਦੇ ਵਾਸਤੇ ਉਹਨਾਂ ਦੇ ਸਾਰੇ ਪਰਿਵਾਰ ਵਾਸਤੇ ਕਿਉਂਕਿ ਭੈਣ ਦਾ ਰਿਸ਼ਤਾ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ। ਅੱਜ ਦੀ ਮੀਟਿੰਗ ਦੇ ਵਿੱਚ ਸ਼ੋਕਮਤਾ ਪਾਸ ਕਰਕੇ ਵਿਛੜੀ ਆਤਮਾ ਵਾਸਤੇ ਅਰਦਾਸ ਵੀ ਕੀਤੀ ਗਈ ਹੈ। ਔਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਦੋਂ ਪਤਾ ਲੱਗਿਆ ਸੀ ਤਾਂ ਮੀਟਿੰਗ ਦੇ ਵਿੱਚੋਂ ਟੈਲੀਫੋਨ ਕਰਕੇ ਵੀ ਉਹਨਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਜਿਹੜਾ ਕੀਤਾ ਦੂਜਾ ਜਿਹੜੀ ਇੱਕ ਬਹੁਤ ਹੀ ਵੱਡੀ ਮਹਾਨ ਸ਼ਖਸੀਅਤ ਬਾਪੂ ਫੌਜਾ ਸਿੰਘ ਜਿਹਨਾਂ ਨੇ ਦੁਨੀਆ ਦੇ ਵਿੱਚ ਸਿੱਖੋਂ ਦਾ ਵੀ ਪੰਜਾਬੀਆਂ ਦਾ ਵੀ ਨਾਮ ਜਿਹੜਾ ਰੋਸ਼ਨ ਕੀਤਾ ਔਰ 90 ਸਾਲ ਤੋਂ ਬਾਅਦ ਮੈਰਾਥਨ ਦੌੜਾਂ ਦੇ ਵਿੱਚ ਦੌੜ ਕੇ 100 ਸਾਲ ਦੀ ਉਮਰ ਦੇ ਵਿੱਚ ਜਿਹੜੀ ਵੈਟਰਨ ਡੇਨ ਦੇ ਵਿੱਚ ਵਿਸ਼ਵ ਚੈਂਪੀਅਨ ਬਣਨਾ ਔਰ ਦਸਤਾਬਾਹ ਨਾ ਜਿਹੜਾ ਦੁਨੀਆਂ ਦੇ ਵਿੱਚ ਜਿਸ ਕ੍ਰਿਸ਼ਤੇ ਉਹਨਾਂ ਨੇ ਉੱਚਾ ਕੀਤਾ ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਉਨ੍ਹਾਂ ਪ੍ਰਤੀ ਸ਼ਰਧਾ ਤੇ ਸਤਿਕਾਰ ਪੇਟ ਕੀਤਾ ਗਿਆ ਵਿਛੜੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ ਗਈ ਹੈ ਪਰਿਵਾਰ ਦੇ ਨਾਲ ਅਮਰਦੀ ਜਲ ਕੀਤੀ ਗਈ ਹੈ। ਔਰ ਸੁਪਤੀ ਸਰਕਾਰ ਤੇ ਕੇਂਦਰ ਦੀ ਸਰਕਾਰ ਤੋਂ ਨਾ ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜੋ ਉਹਨਾਂ ਦਾ ਅਸਲੀ ਕਦ ਸੀ ਉਹਦੇ ਮੁਤਾਬਕ ਕੋਈ ਅਜਿਹੀ ਯਾਦਗਾਰ ਉਹਨਾਂ ਦੀ ਬਣਨੀ ਚਾਹੀਦੀ ਹੈ ਜਿਹੜੀ ਆਉਣ ਵਾਲੀਆਂ ਜਨਰੇਸ਼ਨਾਂ ਸਾਹਦੇ ਹਨ ਉਹਦੇ ਤੋਂ ਹਮੇਸ਼ਾ ਪ੍ਰੇਰਨਾ ਲੈ ਸਕਣ। ਇਹ ਤੇ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਜਿਹੜੀ ਪਿਛਲੇ ਦਿਨੀ ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਹਾਦ ਸ਼ਹਾਦਤ ਦੇ ਵਾਸਤੇ ਦੋ ਰੋਜ਼ਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਜੋ ਬਦਵੀ ਉਸ ਪ੍ਰੋਗਰਾਮ ਦੇ ਵਿੱਚ ਦੇਖਣ ਦੀ ਆਈ ਇਸ ਤਰੀਕੇ ਉੱਥੇ ਨਾਚ ਗਾਣਾ ਹੋਇਆ ਔਰ ਕਿਸ ਤਰੀਕੇ ਉਹ ਸ਼ਹਾਦਤ ਮਨਾਈ ਗਈ ਹਾਲੇ ਕਿ ਮੰਤਰੀ ਸਾਹਿਬਾਨ ਵੀ ਉਹਦੇ ਵਿੱਚ ਸ਼ਾਮਲ ਹੋਏ ਉਹਦੀ ਸਖਤ ਲਫ਼ਜ਼ਾਂ ਦੇ ਵਿੱਚ ਨਕੀਦੀ ਕੀਤੀ ਗਈ ਤੇ ਕੋਈ ਸ਼ਹਾਦਤ ਤਾਂ ਜਿਹੜੀ ਹੈ ਇਹ ਉਹ ਸ਼ਹਾਦਤ ਹੈ ਜਿਨ੍ਹਾਂ ਨੇ ਦੁਨੀਆ ਨੂੰ ਇਤਨੀ ਹਿਲਾ ਕੇ ਰੱਖ ਦਿੱਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਆਪਣੀ ਧਰਮ ਦੀ ਆਜ਼ਾਦੀ ਵਾਸਤੇ ਸ਼ਹਾਦਤ ਉਹਨਾਂ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਗਿਆਲਾ ਜੀ ਦੀ ਏਡੀ ਵੱਡੀ ਮਹਾਨ ਸ਼ਹਾਦਤ ਕਿਸੇ ਨੂੰ ਦੇਗਾਂ ਦੇ ਵਿੱਚੋਂ ਬਾਲਿਆ ਗਿਆ ਕਿਸੇ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ ਔਰ ਉਸ ਸ਼ਹਾਦਤ ਨੂੰ ਜਿਹੜਾ ਸਰਕਾਰ ਨੇ ਜਿਸ ਤਰੀਕੇ ਲੋਕਾਂ ਦੀਆਂ ਭਾਵਨਾਵਾਂ ਹਰ ਕੀਤੀਆਂ ਸਿੰਘ ਸਾਹਿਬ ਨੇ ਤਾਂ ਤਲਬ ਕੀਤਾ ਹੀ ਹੈ ਮੰਤਰੀ ਨੂੰ पर अफसोस प्रगट ਕੀਤਾ ਗਿਆ ਜਿਸ ਗੱਲ ਤੇ ਕਿ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇੱਕ ਸ਼ਬਦ ਨਹੀਂ ਉਚਾਰਿਆ ਇਸ ਤੋਂ ਘਟਿਆਰ ਕਿ ਤਰ ਕੀ ਹੋ ਸਕਦੀ ਕੋਈ ਇਨਕੁਆਰੀ ਆਰਡਰ ਨਹੀਂ ਕੀਤੀ ਕਿਸੇ ਦੇ ਅਗੇ ਸਾਰੇ ਤੱਕ ਐਕਸ਼ਨ ਨਹੀਂ ਲਿਆ ਇਹਦਾ ਮਤਲਬ ਹੈ ਕਿ ਸਰਪ੍ਰਸਤੀ ਜਿਹੜੀ ਸਾਰੀ ਆ ਇਹਨਾਂ ਪ੍ਰੋਗਰਾਮਾਂ ਨੂੰ ਉਹ ਮੁੱਖ ਮੰਤਰੀ ਸਾਹਿਬ ਦੀ ਸੀ ਕਿਉਂਕਿ ਕਿੱਡੀ ਜੀ ਗੱਲ ਆ ਕੋਈ ਛੋਟੀ ਜੀ ਗੱਲ ਹੁੰਦੀ ਹੈ ਤੇ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਕਿ ਮੈਂ ਇਹਨੂੰ ਡਿਸਮਿਸ ਕਰ ਰਿਹਾ ਉਹਨੂੰ ਡਿਸਮਿਸ ਕਰ ਰਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਐਡੀ ਵੱਡੀ ਜਿਹੜੀ ਸ਼ਹਾਦਤ ਹੈ ਉੱਥੇ ਜਿਸ ਤਰ੍ਹਾਂ ਦਾ ਅਪਮਾਨਜਨਕ ਕਾਰਜ ਕੀਤਾ ਗਿਆ ਬੇਦਬੀ ਵਾਲਾ ਕਾਰਜ ਕੀਤਾ ਗਿਆ ਉੱਥੇ ਮੁੱਖ ਮੰਤਰੀ ਸਾਹਿਬ ਵੱਧ ਚੁੱਪ ਹੈ ਸਾਰੀ ਕੈਬਨਿਟ ਚੁੱਪ ਹੈ ਸਾਰੀ ਸਰਕਾਰ ਚੁੱਪ ਹੈ ਕੋਈ ਇਨਕੁਆਇਰੀ ਨਹੀਂ ਕਿਸੇ ਤੇ ਐਕਸ਼ਨ ਨਹੀਂ ਤੇ ਫਿਰ ਐਕਸ਼ਨ ਹੋਏਗਾ ਇਸ ਗੱਲ ਤੇ ਏ ਵੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਜਵਾਬ ਪੁੱਛਿਆ ਕਿ ਕਾਰਨ ਕੀ ਹੈ ਕਿ ਇਹ ਸਰਕਾਰ ਬੜਾ ਕੁਝ ਕਹਿੰਦੀ ਆ ਗੱਦਬੀਆਂ ਦੇ ਬਾਰੇ ਚ ਪਰ ਆ ਜੋ ਕੁਝ ਤੁਸੀਂ ਕੀਤਾ ਇਹਦਾ ਜਵਾਬ ਕੌਣ ਦੇਊਗਾ ਮੁੱਖ ਮੰਤਰੀ ਸਾਹਿਬ ਇਹ ਅੱਜ ਦੀਆਂ ਮੀਟਿੰਗਾਂ ਦੇ ਵਿੱਚ ਬੜਾ ਵੱਡਾ ਜਿਹੜਾ ਸਵਾਲ ਆ ਉਹ ਖੜਾ ਹੋਇਆ ਇਸੇ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਸਿਵਲ ਜੱਜ ਦੀ ਪ੍ਰੀਖਿਆ ਦੇ ਵਿੱਚ ਇੱਕ ਗੁਰਪ੍ਰੀਤ ਕੌਰ ਨਾਮ ਦੀ ਇੱਕ ਜਿਹੜੀ ਹੈਗਾ ਸਟੂਡੈਂਟ ਕਾਰਨ ਦਾ ਜਿਸ ਤਰੀਕੇ ਬਾਰ-ਬਾਰ ਮਸਲਾ ਪੰਦਿਆ ਪਹਿਲਾਂ ਵੀ ਪਿੱਛੇ ਇਦਾਂ ਇਨਸੀਡੈਂਟ ਹੋਈ ਸੀ ਹੋਰ ਵੀ ਐਗਜ਼ਾਮੀਨੇਸ਼ਨ ਦੇ ਵਿੱਚ ਇਦਾਂ ਹੋਈਆਂ ਇਹ ਬਿਲਕੁਲ ਹੀ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਚੀਜ਼ਾਂ ਹੋ ਰਹੀਆਂ ਹਨ ਔਰ ਜਿਹੜੀ ਸਿੱਖ ਮਿਨੋਰਟੀ ਹੈ ਉਹਦੀਆਂ ਭਾਵਨਾਵਾਂ ਤੇ ਨਾਲ ਬਾਰ-ਬਾਰ ਖਲਵਾੜ ਹੋ ਰਹੀ ਪਰ ਬੜਾ ਅਫਸੋਸ ਹੈ ਕਿ ਮਿਨੋਰਟੀ ਕਮਿਸ਼ਨ ਵੀ ਚੁੱਪ ਕਰਕੇ ਬੈਠੇ ਰਹਿੰਦੇ ਸਰਕਾਰਾਂ ਵੀ ਆਪਣੇ ਚੁੱਪੀ ਸਾਦੀ ਰੱਖਦੀਆਂ ਇਹ ਇੱਕ ਵੱਡਾ ਕੌਖਾ ਕੰਮ ਹੈ ਕਿ ਇਹਦੀਆਂ ਇੱਕ ਪ੍ਰਾਪਰ ਗਾਈਡਲਾਈਨਸ ਨੈਸ਼ਨਲ ਲੈਵਲ ਦੇ ਉੱਤੇ ਇਸ਼ੂ ਕੀਤੇ ਜਾਣ ਕਿ ਜੋ ਵੀ ਧਾਰਮਿਕ ਚਿੰਨ ਹੈ ਕਿਸੇ ਵੀ ਧਰਮ ਦਾ ਕੋਈ ਵਿਦਿਆਰਥੀ ਹੈ ਜਿਹੜਾ ਉੱਥੇ ਜਾ ਕੇ ਇਮਾਨਦਾਰੀ ਨਾਲ ਪੇਪਰ ਦੇ ਰਿਹਾ ਉਹਨੂੰ ਇਸ ਤਰੀਕੇ ਜਿਹੜਾ ਜਲੀਲ ਨਾ ਕੀਤਾ ਜਾਵੇ ਉਹਦਾ ਨੁਕਸਾਨ ਕੈਰੀਅਰ ਦਾ ਨਾ ਕੀਤਾ ਜਾਵੇ ਇਸ ਕਰਕੇ ਇਹਦੇ ਤੇ ਵੀ ਅੱਜ ਮਤਾ ਪਾਸ ਕਰਕੇ ਇਹਦੀ ਲਿਖਿੰਦੀ ਕੀਤੀ ਗਈ ਹੈ ਕਿ ਉਸ ਜਿਹੜੀ ਵਿਦਿਆਰਥੀ ਦੇ ਨਾਲ ਜਿਹੜੀ ਆ ਉਹ ਇਨਸਾਫ ਜਿਹੜਾ ਉਤੋਂ ਤੱਕ ਕੀਤਾ ਜਾਣਾ ਚਾਹੀਦਾ ਇੱਕ ਜਿਹੜੀ ਸਭ ਤੋਂ ਵੱਡੀ ਹਾਹਾਕਾਰ ਪੰਜਾਬ ਦੇ ਵਿੱਚ ਮੱਚੀ ਹੋਈ ਆ ਲੈਂਡ ਪੂਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਸਭ ਤੋਂ ਵੱਡਾ ਆਰਥਿਕ ਫਰਾਡ ਆ ਔਰ ਸਰਕਾਰ ਜਿਹੜੀ ਆ ਉਹ ਜਾਦੀ ਹੋਈ ਪੰਜਾਬ ਦੀ ਕਿਸਾਨੀ ਨੂੰ ਡੁੱਟ ਕੇ ਜਿਹੜਾ ਪੈਸਾ ਆਪਣੇ ਨਾਲ ਲਿਜਾਣਾ ਚਾਹੁੰਦੀ ਆ ਕੱਲ ਦੇ ਵਾਸਤੇ ਜਿਹੜਾ ਮਹਾਲੀ ਰੋਪੜ ਤੇ ਫਤਿਹਗੜ ਸਾਹਿਬ ਦਾ ਜਿਹੜੇ ਪੀੜਤ ਪਰਿਵਾਰ ਆ ਔਰ ਜਿਹੜੇ ਸਾਡੀ ਪਾਰਟੀ ਦੇ ਲੋਕਾਂ ਨੇ ਨਾਲ ਕੇ ਧਰਨਾ ਦਿੱਤਾ ਉਹਦੀ ਕਾਮਯਾਬੀ ਵਾਸਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ ਪਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕੰਮ ਖਤਮ ਨਹੀਂ ਹੋਇਆ ਜਿੰਨੀ ਦੇਰ ਤੱਕ ਤੁਸੀਂ ਪਾਲਸੀ ਵਾਪਸ ਨਹੀਂ ਕਰਦੇ ਇਸ ਤੋਂ ਬਾਅਦ ਚਾਰ ਤਰੀਕ ਨੂੰ ਬਟੱਡੇ ਧਰਨਾ ਹੋਏਗਾ 11 ਤਰੀਕ ਨੂੰ ਜਿਹੜਾ ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਪਟਿਆਲਾ ਧਰਨਾ ਹੋਏਗਾ 21 ਤਰੀਕ ਨੂੰ ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਧਰਨਾ ਹੋਏਗਾ ਔਰ 30 ਤਰੀਕ ਨੂੰ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਜਿਹੜਾ ਉਹ ਧਰਨਾ ਹੋਏਗਾ ਇਸ ਕਰਕੇ ਇਹ ਕੰਮ ਜਾਰੀ ਰਹੇਗਾ ਇਹ ਮਤ ਸੋਚ ਲੈਣ ਕਿ ਇੱਕ ਦੋ ਧਰਨੇ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਏਗੀ ਜਿੰਨੀ ਦੇਰ ਤੱਕ ਤੁਸੀਂ ਇਹ ਪਾਲਿਸੀ ਵਾਪਸ ਨਹੀਂ ਲੱਦੇ ਉਨੀ ਦੇਰ ਤੱਕ ਸ਼ੋਭਣੀ ਅਕਾਲੀ ਦਲ ਦਾ ਬੜਾ ਕਦੀਰ ਸਟੈਂਡ ਹੈ ਕਿ ਇਹ ਜਿਹੜਾ ਇਹ ਧਰਨੇ ਬੰਦ ਨਹੀਂ ਹੋਣਗੇ ਇਸ ਤੋਂ ਇਲਾਵਾ ਕੁਝ ਸਾਲਾਨਾ ਇਤਿਹਾਸਿਕ ਈਵੈਂਟ ਹੁੰਦੇ ਆ ਸਾਡੇ ਉਹਨਾਂ ਨੂੰ ਵੀ ਜਿਹੜੀ ਹੈ ਕਿਸ ਤਰ੍ਹਾਂ ਕਾਮਯਾਬ ਕਰਨਾ ਉਹਦੇ ਤੇ ਵਿਚਾਰ ਚਰਚਾ ਹੋਈ ਆ ਇੱਕ ਤਾਂ ਰਖਣ ਪੁਨਿਆ ਦੇ ਮੇਲੇ ਦੇ ਮੌਕੇ ਤੇ ਬਾਜੇ ਦੇ ਵਿੱਚ ਬਾਬੇ ਬਕਾਲੇ ਦੀ ਇਤਿਹਾਸਿਕ ਧਰਤੀ ਦੇ ਉੱਤੇ ਹਰ ਸਾਲ ਸਾਡੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਕਾਨਫਰੰਸ ਹੁੰਦੀ ਆ ਇਸ ਵਾਰ ਵੀ ਉਹ ਅਕਾਲੀ ਕਾਨਫਰੰਸ ਜਿਹੜੀ ਸਲਾਨਾ ਸਾਡੀ ਆ ਉਹ ਵੱਡੇ ਪੱਧਰ ਤੇ ਉੱਤੇ ਕੀਤੀ ਜਾਏਗੀ ਉਹਦੀਆਂ ਡਿਊਟੀਆਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਇਸੇ ਤਰ੍ਹਾਂ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ ਹਰ ਸਾਲ ਸਾਡੀ ਈਸਰੂ ਪਿੰਡ ਲੁਧਿਆਣੇ ਦੇ ਵਿੱਚ ਖੰਨੇ ਦੇ ਕੋਲ ਉੱਥੇ ਸ਼ਹੀਦ ਸਰਦਾਰ ਕਰਨੈਲ ਸਿੰਘ ਇਸਰੂ ਦੀ ਯਾਦ ਦੇ ਵਿੱਚ ਜਿਹੜਾ ਹਰ ਸਾਲ ਸਾਡੀ ਸਲਾਨਾ ਜਿਹੜੀ ਆਕਾਦੀ ਕਾਨਫਰੰਸ ਹੁੰਦੀ ਆ ਉਹਦਾ ਵੀ ਪ੍ਰੋਗਰਾਮ ਤੇ ਉਹਦੀ ਰੂਪਰੇਖਾ ਜਿਹੜੀ ਆ ਉਹ ਲਿਖੀ ਗਈ ਆ ਉਹਦੇ ਵਾਸਤੇ ਵੀ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਔਰ ਇੱਕ ਹੋਰ ਜਿਹੜੀ ਬੜੀ ਮਹੱਤਵਪੂਰਨ ਸਾਡਾ ਸਲਾਨਾ ਪ੍ਰੋਗਰਾਮ ਹੁੰਦਾ ਕਿ ਜਿਹੜੇ ਪਰਮ ਸ਼ਹੀਦ ਸੰਤਹ ਚੰਦ ਸਿੰਘ ਜੀ ਡੋਂਗਵਾ ਸਾਹਿਬ ਜਿਨ੍ਹਾਂ ਨੇ ਦੇਸ਼ ਦੀ ਏਕਤਾ ਵਾਸਤੇ ਅਖੰਡਤਾ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਬੜੀ ਵੱਡੀ ਕੁਰਬਾਨੀ ਦਿੱਤੀ ਸੀ ਉਹਨਾਂ ਦੇ ਜੱਬੀ ਪਿੰਡ ਲੰਗੋਵਾਲ ਦੇ ਵਿੱਚ ਹਰ ਸਾਲ ਸਾਡੀ ਪਾਰਟੀ ਜਿਹੜੀ ਆ ਇੱਕ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਕਰਦੀ ਹੈ ਇਸ ਵਾਰ ਵੀ ਉਹ ਕਾਨਫਰੰਸ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਸੇ ਤਰੀਕੇ ਜਿਹੜੀ ਆ ਉਹ ਕੀਤੀ ਜਾਏਗੀ ਇਸ ਕਰਕੇ ਇੱਕ ਸਾਰੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ ਉਹ ਬੜੀਆਂ ਕਲੀਅਰ ਹਦਾਇਤਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਡਰਾਫਟ ਕੀਤੀਆਂ ਗਈਆਂ ਕਿ 1 ਸਤੰਬਰ ਤੱਕ ਹਰ ਜ਼ਿਲ੍ਹੇ ਦੀ ਆਰਗੇਨਾਈਜੇਸ਼ਨ ਇਠਾ ਸਰਕਲਾਂ ਦੇ ਪ੍ਰਧਾਨ ਔਰ ਉਸ ਤੋਂ ਥੱਲੇ ਜਿਹੜੇ ਹੈਗੇ ਆ ਬੂਥ ਲੈਵਲ ਦੇ ਉੱਤੇ ਜਿਹੜੀਆਂ ਬੂਥ ਲੈਵਲ ਦੀਆਂ ਕਮੇਟੀਆਂ ਇਹ ਸਾਰੀਆਂ ਜਿਹੜੀਆਂ ਪ੍ਰਾਪਰ ਤਰੀਕੇ ਨਾਲ ਜਿਹੜੀਆਂ ਡਿਊਟੀਆਂ ਜਿਹੜਾ ਜਥੇਦਾਰ ਸਾਹਿਬਾਂ ਦੀਆਂ ਵੀ ਬਾਕੀ ਡਿਡਰੈਪਸ਼ਿਪ ਦੀਆਂ ਵੀ ਨਾਲ ਲਗਾ ਦਿੱਤੀਆਂ ਗਈਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੁਕੰਮਲ ਉੱਤੇ ਤਾਂ ਕੀਤੀਆਂ ਜਾਣ ਗਈਆਂ ਇਸੇ ਤਰ੍ਹਾਂ ਹੀ ਕੋਈ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਜਿਹੜੇ ਆ ਬੂਥ ਲੈਵਲ ਏਜੰਟ ਬਣਾਏ ਜਾਂਦੇ ਆ ਉਹ ਵੀ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਰੀ ਡਿਡਰੈਪਸ਼ਿਪ ਨੂੰ ਬਰੀਫ ਕੀਤਾ ਗਿਆ ਉਹ ਤੁਰੰਤ ਉਹਦੇ ਤੇ ਅਮਲ ਕਰਕੇ ਤੇ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਆ ਕਿਤੇ ਕੋਈ ਗੜਬੜ ਨਾ ਹੋਵੇ ਉਹਦੇ ਵਾਸਤੇ ਵੀ ਪਾਰਟੀ ਵੱਲੋਂ ਜਿਹੜੇ ਬੂਥ ਲੈਵਲ 에ਜੰਟਸ بنائے ਜਾਣੇ ਆ ਉਹ ਵੀ ਬਣਾਏ ਜਾਣ ਸੋ ਇਹ ਅੱਜ ਸਾਰੀਆਂ ਮੀਟਿੰਗਾਂ ਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਇਹ ਸਾਰਾ ਕੁਝ ਡਿਸਕਸ ਹੋ ਗਿਆ ਥੈਂਕ ਯੂ ਇਹਦਾ ਇੱਕ 11 ਤਰੀਕ ਨੂੰ ਜਿਹੜੀ ਸ਼ਰੋਮਣੀ ਅਕਾਲੀ ਦਲ ਦਾ ਬੁੱਢਾ ਢਾਡਾ ਉਹ ਪ੍ਰਧਾਨ ਜਣਨ ਜਾ ਰਹੇ ਉਸ ਨੂੰ ਲੈ ਕੇ ਕੋਈ ਚਰਚਾ ਹੋਣੀ ਨਹੀਂ ਮਿਲਣੀ ਦੇਖੋ ਸ਼ਰੋਬਣੀ ਅਕਾਲੀ ਦਲ ਦੀ ਚੋਣ 12 ਅਪ੍ਰੈਲ ਨੂੰ ਹੋਗੀ ਸੀ ਪ੍ਰਧਾਨ ਸਾਹਿਬ ਵੀ ਚੁਣੇ ਗਏ ਉਸ ਤੋਂ ਬਾਅਦ ਬਾਕੀ ਆਰਗੇਨਾਈਜੇਸ਼ਨ ਵੀ ਕਾਫੀ ਹੱਦ ਤੱਕ ਅਨਾਉਂਸ ਹੋ ਚੁੱਕੀ ਆ ਸਾਰਾ ਰਿਕਾਰਡ ਐਗਪਰ ਸੰਵਿਧਾਨ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੋ ਗਿਆ ਜ਼ਿਲ੍ਹਿਆਂ ਦੇ ਜ਼ਥੇਦਾਰ ਲੱਗ ਗਿਆ ਤੇ ਆ ਫਾਈਨਲ ਸਟੇਜ ਆ ਹੁਣ ਕਿ ਸਾਡੀ ਇਹ ਵੀ ਕੰਪਲੀਟ ਹੋ ਜਾਈ ਇਸ ਕਰਕੇ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਪ੍ਰਕਿਰਿਆ ਉਹ ਮੁਕੰਮਲ ਉਸ ਤੋਂ ਇਲਾਵਾ ਕੋਈ ਗੈਰਸੰਵਧਾਨਿਕ ਤਰੀਕੇ ਨਾਲ ਕੀ ਕਰਦਾ ਪਰ ਤੇ ਤਾਂ ਮੇਰਾ ਕੋਈ ਕਿੰਦੀ ਕਹਿਣਾ ਬੰਦਾ ਪਰ ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੇਂ ਤੌਰ ਤੇ ਬਣਾਉਣ ਜਾ ਰਹੇ ਹਾਂ ਕਹਿੰਦੇ ਨਵਾਂ ਪ੍ਰਧਾਨ ਬਣਾਵਾਂ ਨਹੀਂ ਇਹ ਕਿਤੇ ਲੀਗਲੀ ਦੇਸ਼ ਦੇ ਵਿੱਚ ਪੋਸੀਬਲ ਹੈ ਤੁਸੀਂ ਦੱਸੋ ਪਾਰਟੀ ਦਾ ਇੱਕ ਜਿਹੜੀ ਹੈ 105 ਸਾਲ ਪੁਰਾਣੀ ਪਾਰਟੀ ਉਹਦਾ ਇੱਕ ਰਿਟਰਨ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਰਿਟਰਨ ਗਾਈਡਲਾਈਨਸ ਨੇ ਉਦੇ ਵਿੱਚ ਰਿਪਰੈਜੈਂਟੇਸ਼ਨ ਆਫ ਪੀਪਲਸ ਐਕਟ ਦਾ ਬੜਾ ਕਲੀਅਰ ਉਦੇ ਵਿੱਚ ਹਵਾਲੇ ਆ ਕਿ ਸਾਰਾ ਕੁਝ ਪਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ ਤੇ ਕਾਨੂੰ ਜਿੱਥੇ ਕੋ ਮਰਜੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੰਗੇ ਕਿ ਅਸੀਂ ਜੀ ਆਪਣੀ ਕਰ ਲਈ ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ ਜੋ ਮਰਜ਼ੀ ਬਣਾਵੇ ਬੜੀਆਂ ਪਾਰਟੀਆਂ ਰਜਿਸਟਰ ਹੋਈਆਂ ਹਵਾਲਾ ਦੇ ਰਹੇ ਨਹੀਂ ਤੁ ਹੁਕਮਨਾਮਾ ਸਾਹਿਬ ਜਿਹੜੀ ਬਾਅਦ ਕਰਤਾ ਕੋਈ ਜਾਰੀ ਹੋਇਆ ਸੀ ਉਹਦਾ ਹਵਾਲਾ ਦੇ ਕੇ ਇਸਲਾ ਦਾ ਜ਼ਿਕਰ ਕਰਦੇ ਪਏ ਨਹੀਂ ਕਿ 11 ਨੂੰ ਨਵਾਂ ਪ੍ਰਧਾਨ ਚੁਣਿਆ ਗਿਆ ਹਰ ਕੁਐਸਚਨ ਨੂੰ ਹੱਕ ਹੁੰਦਾ ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕਰਦਾ ਰਹਿੰਦਾ ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ ਉਸ ਵੇਲੇ ਤੇ ਸਾਡੇ ਜਥੇਦਾਰ ਸਾਹਿਬ ਸ਼੍ਰੀ ਕਾਲਜਤ ਸਿੰਘ ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਟ ਨਹੀਂ ਹੁੰਦੀ ਪਰ ਤੇ ਆਮ ਤੌਰ ਤੇ ਬੰਦਾ ਮਹੀਨਾ ਤੋਂ ਮਹੀਨਾ ਕਰਕੇ ਥੱਕ ਜਾਂਦਾ ਪਰ ਕਈ ਵਾਰੀ ਪੁੱਛੇ ਸ਼ਕਤੀ ਕੋ ਇਹੋ ਜਿਹੀ ਹੁੰਦੀ ਨਹੀਂ ਬੈਠ ਦਿੰਦੀ ਇਸ ਤਰ੍ਹਾਂ ਕਿ ਸਾਨੂੰ ਕੋਈ ਤਰਾਜ ਸਾਡਾ ਤਾਂ ਕੰਮ ਕੰਪਲੀਟ ਆ ਲੱਗਦਾ ਨਹੀਂ ਡੈਂਟ ਪਾਉਣਗੇ ਕਿਉਂਕਿ ਦੇਖੋ ਇੱਕ ਤਾਂ ਅਕਾਲੀ ਦਲ ਦੇ ਨਾਮ ਤੇ ਉਹਨਾਂ ਨੇ ਪ੍ਰਧਾਨ ਚੋਣ ਲਾ ਚਲੋ ਅਕਾਲੀ ਦਲ ਨੂੰ ਅੱਗੇ ਕੁਝ ਵੀ ਰੱਖ ਲੈਣ ਜੇਕਰ ਉਹ ਅੱਗੇ ਪਾਰਟਨਰ ਹੋਣ ਡਿਸਟ੍ਰਿਕਟ ਕਰਦੇ ਨੇ ਉਸ ਤੋਂ ਬਾਅਦ ਉਹ ਕਹਿਣਗੇ ਜੀ ਅਸੀਂ ਇਲੈਕਸ਼ਨ ਵੀ ਲੜਾਂਗੇ ਉੱਥੇ ਕੈਂਡੀਡੇਟ ਦੋ ਦੋ ਦਿਖਣਗੇ ਅਕਾਲੀ ਦਲ ਚੋਂ ਤੁਸੀਂ ਇੱਕ ਸੁਧਾਰੀਂ ਤੌਰ ਤੇ ਤੁਹਾਡੇ ਕੋਲ ਪੱਖ ਹੈਗਾ ਲੱਗਦਾ ਨਹੀਂ ਉੱਥੇ ਇੱਕ ਵੋਟ ਵੈਂਟ ਕੋ ਕੋਡੈਂਟਿਫਾਈ ਕਰਦਾ ਆ ਇੱਕ ਬੂਥ ਲੈਵਲ ਦਾ ਵੀ ਏਜੰਟ ਇਲੈਕਸ਼ਨ ਕਮਿਸ਼ਨ ਨੇ ਲੈਣਾ ਨਾ ਪਹਿਲਾਂ ਮੈਂ ਦਸਤਕਤ ਕਰਨੇ ਇਥੋਂ ਠੀਕ ਹੈ ਫਿਰ ਜਿਹਨੂੰ ਅਗੋ ਅਥੋਰਾਈਜ਼ ਕਰਨਾ ਮੈਂ ਆਪਣੇ ਹਲਕੇ ਦੇ ਇੰਚਾਰਜ ਨੂੰ ਜਾਂ ਐਮ ਐਲ ਏ ਜਾਂ ਐਸੈਂਬਲੀ ਨੂੰ ਅਗੋ ਉਹਨੇ ਅਥੋਰਾਈਜ਼ ਕਰਨਾ ਤੇ ਫਿਰ ਜਾ ਕੇ ਉਹ ਬੂਥ ਲੈਵਲ ਦਾ ਏਜੰਟ ਬਣ ਸਕਦਾ ਹੈ ਇਹ ਕੋਈ ਮਜ਼ਾਕ ਥੋੜੀ ਹੈ ਕਿ ਜਿਹੜਾ ਜਿੱਥੋਂ ਉੱਠੇ ਵੀ ਮੈਂ ਕਹਿੰਦੀ ਹਾਂ ਕਿ ਖੜਾ ਕਰਨਾ ਕੈਂਡੀਡੇਟ ਖੜਾ ਕਰਨ ਦੀ ਵੀ ਪਾਰਟੀਆਂ ਦੀ ਫਰਕਿਆ ਇਲੈਕਸ਼ਨ ਕਮਿਸ਼ਨ ਦੇ ਵੀ ਰੂਲ ਦਾ ਸਿੰਬਲ ਤੇ ਅਲਾਟਮੈਂਟ ਦੇ ਵੀ ਰੂਲ ਹੈ ਹਰ ਚੀਜ਼ ਦਾ ਦੇਸ਼ ਦੇ ਵਿੱਚ ਚਾਰਟ ਬਣਿਆ ਹੋਇਆ ਇਹ ਤਾਂ ਹਾੜੇ ਥੋੜਾ ਤੁਰਿਆ ਨਾ ਥੋੜੇ ਅੱਗੇ ਜਾਣਗੇ ਤੇ ਤੇਰੇ ਨਾਲ ਹੌਲੀ ਹੌਲੀ ਸਾਰਾ ਰੋਲ ਕਾਨੂੰਨ ਸਮਝ ਆਉਣਗੇ ਇੱਕ ਹਾਈਪੋਥੈਟਿਕਲ ਸਵਾਲ ਹੈ ਵੈਸੇ ਤਾਂ ਆਕਾਲੀ ਦਲ ਬੀਜੇਪੀ ਦਾ ਹਮੇਸ਼ਾ ਘਟਚੋਰ ਦੀ ਗੱਲ ਕੀਤੀ ਜਲਦੀ ਉਹ ਉਧਰ ਬਾਈ ਦੀ ਗੱਲ ਕਰਨੀ ਹੈ ਢੀਂਸਾ ਪਰਿਵਾਰ ਸੀਗਾ ਹੋਰ ਬਾਕਪਾ ਛੋਟੀ ਛੋਟੀ ਪਾਰਟੀ ਜਿਹੜੀ ਨਿਕਲੀ ਨੇ ਤੁਹਾਡੇ ਜੋ ਉਹ ਭਾਜਪਾ ਨਾਲ ਲਾਈਨਸ ਚ ਆ ਗਿਆ ਸੀਗੀਆਂ ਇਸ ਪਰ ਲੱਗਦਾ ਨਹੀਂ ਜੇ ਹੋਣਾ ਹੈ ਫਿਰ ਇਹ ਚੀਜ਼ ਵੀ ਡੈਂਟ ਪਾਏਗੀ ਭਾਜਪਾ ਨੂੰ ਆਪਸ਼ਨ ਦੇਣਗੇ ਦੁਬਾਰਾ ਤੋਂ ਹਾਈਪੋਥੈਟিক্যাল ਨੂੰ ਡਿਸਕਸ ਕਰਨਾ ਤਾਂ ਫਾਇਦਾ ਕੋਈ ਪਰ ਫਿਰ ਵੀ ਤੁਸੀਂ ਦੱਸੋ ਕੋਈ ਡੈਂਟ ਪਾਏਗਾ ਜੀ ਤੁਸੀਂ ਆਪਕਾ ਕੀ ਹਾਈਪੋਥੈਟিক্যাল ਹੈ ਤੁਸੀਂ ਆਪਕਾ ਕੀ ਹਾਈਪੋਥੈਟিক্যাল ਹੈ ਮੈਂ ਇਸ ਕਿ ਹਾਈਪੋਥੈਟিক্যাল ਕਹਿੰਦਾ ਰੈਕਟ ਕਰਨਾ ਬਾਜ਼ਰਪ ਨਹੀਂ ਹੁੰਦਾ ਕੋਈ ਜੈਨੂਅਲ ਕੁਐਸਚਨ ਹੈਗਾ ਤਾਂ ਤੁਸੀਂ ਕਰ ਲਓ ਪਰ ਹਾਈਪੋਥੈਟিক্যাল ਤੱਕ ਕੋਈ ਜਵਾਬ ਨਹੀਂ ਜਿੰਮੇਵਾਰੀ ਕੋ ਦੱਸਦੇ ਹੋ ਜਿਹੜਾ ਤਾਂ origignal ਲੈ ਕੇ ਗੱਲ ਕੀਤੀ ਆ ਕਿ ਗਾਈਡਲਾਈਨਸ ਚ ਆ ਰਹੀਆਂ ਉਹ ਪਹਿਲਾਂ ਜ਼ਰੂਰੀ ਆ ਕਰਾ ਜੀ ਐਂਟੀ ਪੀਸੀ ਜਾਰੀ ਕਰੋਗੀ ਫਿਰ ਸਰਕਾਰ ਕੋਲੇ ਆਉਂਗੀਆਂ ਜਾਂ ਕਿੰਨੇ ਜਿਹੜਾ ਰੋਲ ਬੈਕ ਸੀ। ਮੈਂ ਦੇਖੋ ਕਿ ਜਿਵੇਂ ਕਿਰਪਾਨ ਦੀਆਂ ਗਾਈਡਲਾਈਨਸ ਨੇ ਇੱਕ ਕਾਰਾਂ ਦੀਆਂ ਗਾਈਡਲਾਈਨਸ ਨੇ ਵੈਸੇ ਬਹੁਤ ਬਾਰੀ ਗਵਰਨਮੈਂਟ ਵੱਲੋਂ ਜਾਰੀ ਹੋਈਆਂ ਹਨ। ਈਵਨ ਤੁਸੀਂ 6 ਇੰਚ ਦੀ ਕਿਰਪਾਨ ਜਿਹੜੀ ਹੈ ਉਹ ਡੋਮੈਸਟਿਕ ਫਲਾਈਟ ਤੇ ਲੈ ਕੇ ਜਾ ਸਕਦੇ ਹੋ। ਉਹਦੇ ਨੋਟੀਫਿਕੇਸ਼ਨ ਹੋਏ ਹੋਏ ਇੰਨੀ ਕਿ ਪਹਿਲਾਂ ਕੋਈ ਕੋਈ ਹੋਏ ਨਹੀਂ ਪਰ ਫਿਰ ਵੀ ਇਹ ਬੜੀ ਹਰਾਨੀ ਦੀ ਗੱਲ ਹੈ ਕਿ ਕਿਹੜੇ ਲੋਕ ਇਹੋ ਜਿਹੇ ਜਿਹੜੇ ਨਫ਼ਰਤ ਨਾਲ ਭਰੇ ਵਿੱਚ ਸਿਸਟਮ ਦੇ ਵੜ ਜਾਂਦੇ ਆ ਕਿ ਹਰ ਵਾਰੀ ਕੋਈ ਨਾ ਕੋਈ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ ਇੱਕ ਅੱਦੇ ਬੱਚੇ ਨੂੰ ਕਿਸੇ ਮਿਨੋਰਟੀ ਦੇ ਨੂੰ ਇਸ ਤਰ੍ਹਾਂ ਦੀ ਗੱਲ ਜਿਹੜੀ ਭੁਗਤਣੀ ਪੈਂਦੀ ਹੈ ਇਹ ਇਹ ਨਹੀਂ ਕਿ ਕੋਈ ਪਹਿਲਾਂ ਹੈ ਨਹੀਂ ਇਹ ਸਾਰੀ ਚੀਜ਼ਾਂ ਕਲੀਅਰ ਹੈ ਅਸ ਦੇਸ਼ ਦੇ ਵਿੱਚ ਵੀ ਕਿਸੇ ਨੂੰ ਪਤਾ ਕੋਈ ਕੋਈ ਅਣਜਾਣ ਨਹੀਂ ਆਪ ਸਿੱਖ ਕੌਮ ਦੇ ਜਿਹੜੇ ਹੈਗੇ ਆ ਉਹ ਕੀ ਉਹਦੇ ਆਪਣੀ ਮਰਿਆਦਾ ਹੈ ਕੀ ਜਿਹੜਾ ਅੰਮ੍ਰਿਤਧਾਰੀ ਸਿੱਖ ਦੀ ਮਰਿਆਦਾ ਤੇ ਸਾਰਿਆਂ ਨੂੰ ਪਤਾ ਹੁੰਦੀ ਹੈ ਪਰ ਇਹ ਕੋਈ ਜਾਣ-ਬੁੱਝ ਕੇ ਕੀਤਾ ਜਾਂਦਾ ਇਸੇ ਕਰਕੇ ਅਸੀਂ ਕਰਨਗੇ ਇੱਕ ਦੂਜੇ ਸਜ਼ਾ ਹੋਗੀ ਹਰ ਵਾਰ ਇਹ ਨਹੀਂ ਪਰ ਚਲੋ ਬੱਚੇ ਦਾ ਤਾਂ ਕੈਰੀਅਰ ਖਰਾਬ ਹੋ ਗਿਆ ਬੱਚੇ ਨੂੰ ਸਾਈਕੋਲੋਜੀਕਲ ਟਰਮਾ ਕਿੰਨਾ ਕਿੰਨੀ ਬੱਚੇ ਕਿੰਨੇ ਕਿੰਨੇ ਸਾਲ ਤਿਆਰੀ ਕਰਦੇ ਆ ਫਿਰ ਕਿਤੇ ਜਾ ਕੇ ਉਹ ਪੋਸਟ ਨਹੀਂ ਕੱਢੀ ਤੇ ਕਿੰਨਾ ਸਾਈਕੋਲੋਜੀਕਲ ਟਰਮਾ ਦੂਜੇ ਜਿਹੜੇ ਸਿੱਖ ਬੱਚੇ ਨੇ ਕਿਤੇ ਪੀਰ ਹੋਣਾਂ ਦਾ ਉਹਨੂੰ ਪਿੰਨਾ ਹੀ ਡੱਪਲ ਕਰ ਰਿਹਾਦਾ ਤੇ ਕਿਤੇ ਸਾਡੇ ਨਾਲ ਨਾ ਉੱਥੇ ਜਾ ਕੇ ਇਦਾਂ ਹੋ ਜਾ ਕਿਹਦੇ ਰਿਸਪੋਨਸੀਬਿਲਟੀ ਫਿਰ ਸੋਣੀ ਚਾਹੀਦੀ ਹੈ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਅਫਸਰ ਜਿਹੜੇ ਜ਼ੁੰਮੇਰ ਅਫਸਰ ਸੀ ਉਥੇ ਉਹਨਾਂ ਨੇ ਇੰਟਰਵਿਊ ਕਿਉਂ ਨਹੀਂ ਕੀਤਾ ਕੀ ਕਾਰਨ ਕੀ ਆ ਅੱਜ ਕੱਲ ਸਾਰਾ ਕੁਝ ਵੀਡੀਓਗ੍ਰਾਫੀ ਹੋ ਰਹੀ ਹੈ ਤੇ ਕਿਸੇ ਨੇ ਚਿੰਨ ਪਾਇਆ ਆਪਣਾ ਧਾਰਮਿਕ ਉਹ ਤੁਹਾਨੂੰ ਕੀ ਕਹਿੰਦਾ ਕਿਰਪਾਨ ਪਾਈ ਹੈ ਕਿਸੇ ਨੇ ਕੜਾ ਪਾਇਆ ਸਾਰਾ ਕੁਝ ਤਾਂ ਵੀਡੀਓ ਬਣਾਉਂਦਾ ਅੱਜਕੱਲ ਕਿਹੜਾ ਕੰਮਿਊਨੀਕੇਸ਼ਨ ਸੈਂਟਰ ਹੈ ਜਿਹੜੀ ਇੰਪੋਰਟੈਂਟ एग्जाम ਹੈ ਜਿਹਦੀ ਟੋਟਲ ਹਾਲ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ ਜਿਹਦੀ ਐਂਟਰੀ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ ਏਕ ਇੱਕ ਚੀਜ਼ ਜਿਹੜੀ ਆ ਅੱਜਕੱਲ ਸਾਰੀ ਤੁਸੀਂ ਮੈਟਰਲ ਡੈਕਟਰ ਲਾ ਕੇ ਦੁੱਧਿਆ ਲਾ ਕੇ ਤਨੂੰ ਤਨੂੰ ਕੋਈ ਸੁਰੱਖਿਆ ਕਾਰਨ ਕਰਕੇ ਤੁਸੀਂ ਕੋ ਚੈੱਕ ਕਰਨੀ ਚਾਹੁੰਦੇ ਤੁਸੀਂ ਐਂਟਰੀ ਤੇ ਚੱਕਾ ਨੂੰ ਉਹਦੇ ਚ ਸਟੂਡੈਂਟ ਕੋਆਪਰੇਟ ਕਰਦੇ ਪਰ ਇਹ ਕੋਈ ਕਾਰਨ ਨਹੀਂ ਆ ਪਈ ਆਵੇਂ ਇੱਕ ਬੰਦਾ ਧਾਰ ਲਵੇ ਕਿ ਮੈਂ ਇਹਨੂੰ ਅੰਦਰ ਨਹੀਂ ਜਾਣ ਦੇਣਾ ਪਈ ਇਹ ਕਿਉਂਦੀ ਇਹ ਕੋਈ ਕਿਸੇ ਖਾਦਾ ਜੀ ਦਾ ਬਣਾ ਕਿਤੇ ਕਰਦਾ ਰਾਜ ਸਾਡੇ ਵੀ ਸੰਵਿਧਾਨਕ ਹੱਕ ਹੈ ਆਪਣੇ ਲੋਕਾਂ ਨੂੰ ਇਸ ਕਰਕੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਮੇਨ ਗੱਲ ਤੇ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਕਿਉਂਕਿ ਅਸੀਂ ਅਦਾਲਤਾਂ ਨੂੰ ਵੀ ਬੇਨਤੀ ਕਰਦਾ ਕਿ ਸੀਰੀਅਸਲੀ ਲੈਣਾ ਚਾਹੀਦਾ ਇੱਕ ਬੜਾ ਬੜਾ ਸਾਈਕੋਲੋਜੀਕਲ ਟਰਮਾ ਬੱਚਿਆਂ ਦੇ ਵਾਸਤੇ ਇਹ ਨਹੀਂ ਕਿਚਾ ਹੋਣੀ ਚਾਹੀਦੀ ਕਿਉਂਕਿ ਸਾਹਿਬਾ ਦੀ ਸ਼ੁਰੂਆਤ ਕੀਤੀ ਹੋਣੀ ਹੈ ਖਾਲੀ ਜਨਰਲ ਦੇ ਪਾਲਤੂ ਦੀ ਹਾਂਜੀ ਇੱਕ ਵਿਸ਼ੇਸ਼ ਤੌਰ ਤੇ ਪ੍ਰਾਊਡ ਟੂ ਬੀ ਅਕਾਲੀ ਜਿਹੜੀ ਚੰਗਾ ਜੀ ਤੁਸੀਂ ਯਾਦ ਕਰਾਤਾ ਉਹ ਅੱਜ ਮਹਿੰਮ ਸ਼ੁਰੂ ਕੀਤੀ ਗਈ ਹੈ ਸਾਡੀ ਪਾਰਟੀ ਤੇ ਕੈਡਰ ਦੀ ਡਿਮਾਂਡ ਸੀ ਕਿਉਂਕਿ ਪਿਛਲੀਆਂ ਮਹੀਮਾ ਦੇ ਵਿੱਚ ਵੀ ਉਹ ਚੱਲਦਾ ਸੀ ਪਰ ਅੱਜ ਕੀ ਸਾਡੇ ਕੈਡਰ ਦੀ ਖਾਸ ਮੰਗ ਸੀ ਕਿ ਉਹ ਅੱਜ ਸ਼ੁਰੂ ਕੀਤੀ ਜਾਵੇ ਨਵੀਂ ਜਥੇਬੰਦੀ ਬਣੀ ਆ ਤਾਂ ਪ੍ਰਧਾਨ ਸਾਹਿਬ ਨੇ ਜਿਹੜੀ ਹੈ ਅੱਜ ਆਪ ਜਿਹੜੀ ਹੈ ਬੜੇ ਸ਼ੌਕ ਦੇ ਨਾਲ ਪਾਰਟੀ ਦੇ ਰਾਮੀਆਂ ਗੱਡੀਆਂ ਦੇ ਉੱਤੇ ਉਹ ਜਿਹੜੇ ਸਟicker ਲਗਾਏ ਆ ਉਹ ਸਾਰੀ ਪਾਰਟੀ ਦੀ ਬੜੀ ਵੱਡੀ ਮੰਗ ਆ ਉਹ ਸਾਰੇ ਅਸੀਂ ਨਿਭਾਵਾਂਗੇ ਸਾਨੂੰ ਆਪਣੇ ਕਾਰਲੀ ਹੋਣ ਦਾ ਮਾਣ ਉਹ ਮਹਿਮਾ ਅੱਜ ਸ਼ੁਰੂ ਕੀਤੀ ਗਈ ਆ ਉਹਦੀ ਮੈਂ ਸਾਰੇ ਕਿੱਦਨ ਨੂੰ ਵਧਾਈ ਵੀ ਦੇਣਾ ਪ੍ਰਧਾਨ ਸਰ ਦਾ ਧੰਨਵਾਦ ਜੀ ਆਮ ਆਦੀ ਪਾਰਟੀ ਸੀਐਮ ਕਹਦੇ ਨੇ ਕਿ ਹਰ ਚੀਜ਼ ਪੰਜਾਬੀ ਤੋਂ ਹੋਣੀ ਚਾਹੀਦੀ ਪੰਜਾਬੀ ਤੋਂ ਹੋਣੀ ਆਪਾਂ ਪ੍ਰਾਉਟ ਹਾਂ ਜੇ ਕਹਿੰਦੇ ਇੰਗਲਿਸ਼ ਵਿੱਚ ਲਿਖਦਾ ਕਿ ਪੰਜਾਬੀ ਦੀ ਗੱਲ ਪੰਜਾਬੀ ਵਿੱਚ ਲਿਖਾਂ ਉਹਦੇ ਮਾਣ ਕਾਰਲੀ ਹੋਣ ਦਾ ਮਾਣ ਕਾਰਲੀ ਹੋਣ ਦਾ ਹੈ ਗਿਆ ਇੱਕ ਸ਼ਾਪ ਤੋਂ ਦਾ ਬੱਸ ਜੀ ਸ਼ਾਪ ਨੂੰ ਲੈ ਕੇ ਸਰਕਾਰ ਦਾ ਪੰਜਾਬ ਸਰਕਾਰ ਦਾ ਤੇ ਅਸੀਂ ਕਿਹਦੀ ਰੇਡ ਕਰਦਾ ਆ ਯਾਰ ਤੁਸੀਂ ਦੇਖੀਂ ਸਰਕਾਰ ਨੇ ਤੇ ਜਿਹੜੇ ਬੁੱਲ ਖਣਾਉਣੇ ਸੀ ਸ਼ਤਾਬਦੀ ਦੇ ਤੁਸੀਂ ਦੇਖ ਹੀ ਲਿਆ। ਇਹ ਤੇ ਇਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੇ ਵਾਸਤੇ ਦਾ ਰੋਗ ਨਹੀਂ ਹੈ, ਇਹ ਕੰਮ ਧਰਮ ਦਾ ਹੈਗਾ, ਇਹ ਉਹਨਾਂ ਨੂੰ ਕਰਨ ਦੇ। ਹਾਲੇ ਵੀ ਕੋਈ ਕਸਰ ਹੈ ਕਿ ਸਰਕਾਰ ਦੀ? ਤੁਸੀਂ ਦੱਸੋ ਕੋਈ ਕਸਰ ਹੈ ਦੀ? ਆ ਕਦੀ ਸੋਚਿਆ ਸੀ ਕਿਸੇ ਨੇ ਜੋ ਕੁਝ ਕੀਤਾ ਉੱਥੇ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਦਗੀ ਸਾਦਕ ਤੇ। ਕੁਝ ਹੋ ਸਕਦਾ ਕਿ ਤੇ ਹੁਣ ਇਹ ਇਹ ਇਹਨਾਂ ਦਾ ਹੁਣ ਕਾਹਦਾ ਰੇਡ ਕਰਿਆ ਗਿਆ? ਹਾਲੇ ਤੱਕ ਕਿਸੇ ਤੇ ਐਕਸ਼ਨ ਨਹੀਂ ਲਾਰੇ। ਉਹ ਤਾਂ ਸਿੰਘ ਸਾਹਿਬ ਨੇ ਤਲਬ ਕੀਤਾ ਨਾ ਉਹ ਸਰਕਾਰ ਦਾ ਕੋਈ ਆਪਣਾ ਨਹੀਂ ਬਣਦਾ ਇਹਨਾਂ ਦਾ ਕੋਈ ਕਿਤੇ ਜੁਮੇ ਮਾਰ ਗਿਆ ਕਿੰਨੇ ਪਲਾਨ ਕੀਤਾ ਸੀਗਾ ਇਵੈਂਟ ਇਸ ਟਾਈਪ ਦਾ ਕੋਈ جواب ਦਿੱਤਾ ਹੋਵੇਗਾ ਮੰਤਰੀ ਉੱਤੇ ਹਾਜ਼ਰ ਸਰ ਇਸ ਕਰਕੇ ਕਿ ਜਿਦਾ ਦੁਨੀਆ ਸਰਕਾਰ ਨੇ ਤਾਂ ਆਪਣਾ ਦਿਖਾਤਾ ਜੋ ਜੋ ਉਹਨਾਂ ਦਾ ਹੈਗਾ ਕੋਈ ਇਵੈਂਟਸ ਨੇ ਜਿਹੜੇ ਪੜਾਏ ਦੁਬਾਰਾ ਦੱਸਦੀ ਥੋੜਾ ਜਿਹਾ ਜਿਹੜੇ ਜਿਹੜੀ ਗ੍ਰੀਟਿੰਗ ਜਿਹੜੇ ਇਵੈਂਟ ਹੈਗੇ ਜਿਹੜੇ ਤਾਂ ਹੈਗੇ ਆ ਸਾਡੇ ਧਰਮਿਆਂ ਦੇ ਪ੍ਰੋਗਰਾਮ ਬੈਂਡਪੂਲਿੰਗ ਦੇਖ ਲਾ ਵੇ ਉਹ 4 ਤਰੀਕ ਨੂੰ ਪਠੰਡਾ 11 ਤਰੀਕ ਨੂੰ ਪਟਿਆਲਾ 21 ਤਰੀਕ ਨੂੰ ਫਿਰੋਜ਼ਪੁਰ 30 ਤਰੀਕ ਨੂੰ ਮੋਗਾ ਤੇ ਹਲੇ 4 ਉਸ ਤੋਂ ਬਾਅਦ ਫਿਰ ਅਗਲੇ ਅੱਗੇ ਜਾਣਗੇ ਜਿਹੜੇ ਸਾਡੇ ਸਾਲਾਨਾ ਤੇ ਇੰਪੋਰਟੈਂਟ ਈਵੈਂਟ ਆ ਉਹ 9 ਅਗਸਤ ਨੂੰ ਜਿਹੜਾ ਬਾਬਾ ਬਕਾਲਾ ਰਖੜਪੁਰਿਆ ਦੇ ਮੌਕੇ ਦੇ ਉੱਤੇ ਸਾਲਾਨਾ ਕਾਨਫਰੰਸ ਹੁੰਦੀ ਹੈ 15 ਅਗਸਤ ਨੂੰ ਈਸੜੂ ਆ ਖੰਨੇ ਦੇ ਕੋਲ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਸ਼ਹੀਦ ਕਰਨਾਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਉੱਥੇ ਜਿਹੜੀ ਹੈ ਸਲਾਣਾ ਕਾਨਫਰੰਸ ਹੁੰਦੀ ਹੈ। ਔਰ 20 ਅਗਸਤ ਨੂੰ ਜਿਹੜੀ ਹੈ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੰਗਵਾਲ ਦੀ ਜਿਹੜੀ 75 ਵਰਸੀ ਸਮਾਗਮ ਹੁੰਦਾ ਉਹਦੇ ਤੇ ਅਕਾਲੀ ਦਲ ਦੀ ਵੱਡੀ ਕਾਨਫਰੰਸ ਹੁੰਦੀ ਹੈ। ਇਹ ਸਾਡੇ ਐਨਵੋਲੀ ਮਤਲਬ। ਠੀਕ ਹੈ। i